ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ ਹੈ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ ਹੈ। ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ।
ਦੋ ਪਾਵਰਫੁੱਲ ਲੇਡੀਜ਼ ਆਹਮਣੋ ਸਾਹਮਣੇ ਹੋ ਗਈਆਂ। ਸਰਦਾਰ ਬਿਕਰਮਜੀਤ ਸਿੰਘ ਮਜੀਠਾ ਦੀ ਧਰਮ ਪਤਨੀ, ਜਿਹੜੀ ਮੌਜੂਦਾ ਐਮਐਲਏ ਆ, ਗਨੀਵ ਕੌਰ ਮਜੀਠਾ, ਤੇ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ, ਇੱਕ ਦੂਜੇ ਨੂੰ ਮੇਹਣੋ ਮੇਹਣੀ ਹੋ ਗਈਆਂ, ਜਿਵੇਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੁੰਦਾ, ਕਿਉਂਕਿ ਗਨੀਵ ਕੌਰ ਮਜੀਠਾ ਜਿਹੜੀ ਮੌਜੂਦਾ ਐਮਐਲਏ ਆ ਮਜੀਠਾ ਤੋਂ, ਉਸ ਦਾ ਪਤੀ ਆ ਜਿਹੜਾ, ਉਸ ਨੂੰ ਆਮ ਆਦਮੀ ਪਾਰਟੀ ਦੇ ਮੁਖੀ ਭਗਵੰਤ ਮਾਨ ਦੀ ਸਰਕਾਰ ਨੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਏ ਤੇ ਨਿੱਤ ਨਵੇਂ ਖੁਲਾਸੇ ਹੋ ਰਹੇ ਆ। ਜਿੱਥੇ ਇੱਕ ਪਾਸੋਂ ਇਹ ਅਪੀਲ ਹੋ ਰਹੀ ਹੈ ਕਿ ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਦੂਜੇ ਪਾਸੋਂ ਇਹ ਅਪੀਲ ਹੋ ਰਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ, ਕਿਉਂਕਿ bhagwantmaan ਪਹਿਲਾਂ ਇਹ ਦੋਸ਼ ਲਾਉਂਦੇ ਰਹੇ ਆ ਕਿ ਮਜੀਠੀਆ ਪਰਿਵਾਰ ਆ ਜਿਹੜਾ, ਉਹਨਾਂ ਨੇ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜਾ ਖੂਨੀ ਖੇਡ ਖੇਡਿਆ ਸੀ, ਉਹਨਾਂ ਨੂੰ ਘਰ ਬੁਲਾ ਕੇ ਰੋਟੀ ਖਵਾਈ ਸੀ, ਤੇ ਹੁਣ ਉਹਨਾਂ ਨੇ ਹੁਣ ਉਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਕੁਰਾਹੇ ਪਾਇਆ। ਉਹਨਾਂ ਦਾ ਕਹਿਣਾ ਕਿ ਚਿੱਟਾ ਪੰਜਾਬ 'ਚ ਮਜੀਠੀਆ ਦੀ ਜਦੋਂ ਪੂਰਾ ਸੁਪਰ ਸੀਐਮ ਸੀ ਉਦੋਂ ਲੈ ਕੇ ਆਏ ਆ। ਇਹ ਉਹਨਾਂ ਦਾ ਨਹੀਂ, ਇਹ ਬਹੁਤ ਸਾਰੇ ਪੰਜਾਬੀ ਜਿੰਨੇ ਵੀ ਆਪੋਜੀਸ਼ਨ 'ਚ ਆ, ਚਾਹੇ ਆਮ ਲੋਕ ਆ ਜਿਹੜੇ ਅਕਾਲੀ ਦਲ ਦੇ ਨਾਲ ਨਹੀਂ ਸੰਬੰਧਿਤ, ਉਹਨਾਂ ਦਾ ਇਹ ਕਹਿਣਾ। ਪਰ ਦੂਜੇ ਪਾਸੋਂ ਗਨੀਵ ਕੌਰ ਮਜੀਠਾ ਕੀ ਕਹਿੰਦੇ ਆ ਤੇ harsimratkaurbadal, ਉਹ ਕਹਿੰਦੇ ਆ ਪੰਜਾਬ 'ਚ ਜੋ ਵਿਕਾਸ ਹੋਇਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਤੇ ਸਾਡੇ ਤੇ ਸਿਰਫ ਤੇ ਸਿਰਫ ਲੋਕ ਜਦੋਂ ਕੋਈ ਹੋਰ ਮੁੱਦਾ ਨਹੀਂ ਸੀ, ਵਿਕਾਸ ਦੇ ਮੁੱਦੇ ਤੇ ਉਹਨਾਂ ਨੂੰ ਨਹੀਂ ਘੇਰਿਆ ਜਾ ਸਕਿਆ ਜਾ ਸਕਦਾ ਸੀ, ਲਾਅ ਐਂਡ ਆਰਡਰ ਦੇ ਉੱਤੇ ਨਹੀਂ ਘੇਰਿਆ ਜਾ ਸਕਦਾ ਸੀ, ਫਿਰ ਉਹਨਾਂ ਨੇ ਇੱਕ ਸ਼ੁਰਲੀ ਛੱਡੀ ਕਿ ਮਜੀਠੀਆ ਰੇਤਾ ਕੱਢ ਕੇ ਖੱਡਾਂ ਚੋਂ ਵੇਚਦਾ ਤੇ ਮਜੀਠੀਆ ਦੇ ਸਬੰਧ ਆ ਜਿਹੜੇ ਉਹ ਨਸ਼ਾ ਤਸਕਰਾਂ ਨਾਲ। ਇਹ ਹੁਣ ਫੈਸਲਾ ਤਾਂ ਲੋਕਾਂ ਨੇ ਕਰਨਾ ਕਿ ਮਜੀਠੀਆ ਸਹੀ ਆ ਜਾਂ ਮਜੀਠੀਏ ਦਾ ਪਰਿਵਾਰ ਗਨੀਵ ਕੌਰ ਮਜੀਠੀਆ ਸਹੀ ਆ, ਜਾਂ ਫਿਰ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਜੋ ਕੁਝ ਕਹਿ ਰਹੀ ਆ ਉਹ ਸਹੀ ਆ। ਆਪਣੀ ਰਾਏ ਵੀ ਜ਼ਰੂਰ।